VIP ਕਲਚਰ ਬੰਦ ਕਰਦੇ ਆਂਗੇ ਲਓ ਦੇਖੋ ਤੁਹਾਨੂੰ ਕਹਿੰਦਾ ਦਹਾਨਾ ਮੈਂ VIP ਕਲਚਰ ਬੰਦ ਲਓ ਜੀ ਆ ਦੇਖ ਹੁਣ ਇਹਨੂੰ ਨੋਟ ਕਰਿਓ ਇਹ ਕੀ ਕੀ ਚੱਲ ਰਿਹਾ ਹੈ ਇਹ ਪਤਾ ਨਹੀਂ ਮਾਤਾ ਜੀ ਨੇ ਪਤਾ ਨਹੀਂ ਸਾਡੀ ਪਰਜਾਈ ਹੈ ਮਾਂ ਵਰਗੀ ਠੀਕ ਹੈ ਨਹੀਂ ਇਹ ਦੇਖੋ ਜੀ ਇਹ ਦੇਖੋ ਜੀ ਰ ਜਰਾ ਇੱਕ ਮਿੰਟ ਇਹ ਕਿਸੇ ਆਮ ਬੰਦੇ ਨੇ ਬੜਾਈ ਵਾ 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 ਪਾਕਿਸਤਾਨ ਦੇ VIP ਦਾ ਕੰਮ ਦੇਖੋ ਜੀ ਦੇਖ ਵੜ ਦੇ ਦੇਖ ਦੇ ਇਹ ਗਾਪਿਆਂ ਦਾ ਪਹਿਲਾ ਵੀ ਰਾਜਨੀਤੀ ਹੁੰਦੀ ਆ ਆ ਦੇਖ ਇਹ ਕੀ ਕਹਿੰਦੇ ਸੀ ਕਹਿੰਦੇ ਦੋ ਯਾਰ ਦੱਬਣ ਨੂੰ ਕੋਈ ਉਰਾਲੀ ਨਹੀਂ ਚਾਰ ਬੰਦੇ ਚਾਹੀਦੇ 1200 ਨੇ ਸਕੂਲ ਚ ਛੁੱਟੀ ਹੋ ਜਾਂਦੀ ਸੁਣ ਉਹ ਕੀ ਕਰ ਫੋਲ ਹੁਣ ਅੱਧੀ ਪਰਸੈਂਟ ਨੋਟਾਂ ਤੋਂ ਘੱਟ ਵੋਟਾਂ ਨੇ ਤੁਸੀਂ ਲੋਕ ਸਭਾ ਚ ਇੱਕ ਬੰਦਾ ਥੋੜਾ ਉਹ ਮਾਨ ਸਾਹਿਬ ਹਰ ਗਿਆ ਓਏ ਇੱਕ ਬੰਦਾ ਥੋੜਾ ਲੋਕ ਸਭਾ ਚ ਗੱਲਾਂ ਦੇ ਕੜਾ ਨ ਵਰਤਾ ਪਿਛਲੇ 5 6 ਮੁੱਖ ਮੰਤਰੀ 5 ਮੁੱਖ ਮੰਤਰੀ ਜਿਹੜੇ ਆਏ ਬੇਮੁਖ ਹੋਏ ਗੁਰੂ ਤੋਂ ਸਮਝ ਰਹੇ ਆ ਆਪਣਾ ਧੰਦਾ ਕਰਦੇ ਰਹੇ ਸਰਬੱਤ ਦੇ ਭਲੇ ਦੀ ਥਾਂ ਦੇ ਉੱਤੇ ਆਪਣੇ ਘਰ ਭਰਦੇ ਰਹੇ ਤੇ ਕਿਥੇ ਨਹੀਂ ਗਏ ਅੱਜ ਰੋਲੇ ਪਏ ਆ ਲੱਭਦਾ ਨਹੀਂ ਕੋਈ ਇਹ ਵੀ ਨਹੀਂ ਲੱਭਣਾ ਮੈਂ ਤੇ ਹਰੇਕ ਮੁੱਖ ਮੰਤਰੀ ਦੇ ਅੱਗੇ ਖੜਾ ਹੋਇਆ ਜੇ ਉਹਨੂੰ ਸਵਾਲ ਕੀਤੇ ਆ ਉਹਦਾ ਕਾਰਨ ਇੱਕੋ ਹੀ ਹੈ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਗੁਰੂ ਦੇ ਫਲਸਫੇ ਨਾਲ ਜੁੜਿਆ ਹੋਇਆ ਜਿਹੜਾ ਸਰਬੱਤ ਦੇ ਭਲੇ ਦਾ ਨਾਂ ਹੈ ਇਹਨਾਂ ਦੀ ਸੇਵਾ ਘਟਾ ਹੈ 90% ਮੇਵਾ ਹੈ 10% ਸੇਵਾ ਹੈ ਸਮਝਦੇ ਹੋ ਤੰਦਾ ਹੈ ਜਿੱਦਣ ਪੰਜਾਬ ਦਾ 50-60 ਹਜ਼ਾਰ ਕਰੋੜ ਰੁਪਈਆ ਰੇਤੇ ਚੋਂ ਸ਼ਰਾਬ ਚੋਂ ਜ਼ਮੀਨਾਂ ਚੋਂ ਟਰਾਂਸਪੋਰਟ ਚੋਂ ਪੰਜਾਬ ਦੇ ਖਜ਼ਾਨੇ ਚ ਡਿਗਣ ਲੱਗ ਗਿਆ ਡਬਲ ਹੋ ਕੇ 120000 ਕਰੋੜ ਰੁਪਇਆ ਪੰਜਾਬੀਆਂ ਦੇ ਖਰਚਿਆਂ ਨਹੀਂ ਜਾਣਾ ਕਿਉਂਕਿ 50000 ਕਰੋੜ ਖਾ ਜਾਂਦੇ ਆ 60000 70000 ਖਾ ਜਾਂਦੇ ਆ ਤੇ ਸੂਬੇ ਨੂੰ ਕਰਜ਼ਿਆਂ ਤੇ ਚਲਾਉਂਦੇ ਆ 2 ਸਾਲਾਂ ਚ ਇਹਨਾਂ 70000 ਕਰੋੜ ਕਰਜ਼ਾ ਲੈ ਲਿਆ ਉੱਤੇ 35 35000 ਕਰੋੜ سود 140000 ਕਰੋੜ ਮੋਰਨ ਨੂੰ ਕਰਤਾ ਕਿੱਥੇ ਔਰ ਮੋਰਨ ਦਾ ਪੰਜਾਬ ਦੇ ਲੋਕਾਂ ਨੇ 68000 ਕਰੋੜ ਇਨਡਾਇਰੈਕਟ ਟੈਕਸ ਦਿੰਦੇ ਆ ਕਿੱਥੇ 60 70000 ਕਰੋੜ ਪੰਜਾਬ ਕੋ ਹੋਵੇ 140000 ਸਾਡਾ ਐ ਬਣ ਜੇ ਪੰਜੀ ਕਰਜਾਂ ਨਹੀਂ ਸੀਐਮ ਦੇ ਬਰਾਬਰ ਰੈਲੀ ਕਰਦੀ ਤੁਸੀਂ ਵੱਡਾ ਇਕੱਠ ਵੀ ਕਰ ਲੈ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸੀਐਮ ਭਰੋਸਾ ਹੀ ਖੋ ਚੁੱਕਿਆ ਜਿਹੜੇ ਕਹਿੰਦੇ 54000 ਕਰੋੜ ਰੁਪਏ ਦੀ ਆਮਦਨ ਦੇਵਾ ਆਵਾਜ਼ ਨਹੀਂ ਆਉਂਦੀ ਜਵਾਬ ਨਹੀਂ ਦਿੰਦਾ ਉਦੋਂ ਇਹ ਕਹਿੰਦੇ ਤੁਸੀਂ ਯੋਗਾ ਕਰ ਉਦੋਂ ਇਹ ਕਹਿੰਦੇ ਸੀ ਤੁਸੀਂ ਕਹਿੰਦੇ ਸੀ ਲੋਕਾਂ ਦੀ ਸਰਕਾਰ ਲੋਕਾਂ ਦੇ ਦਵਾਰ ਜਾਊ ਕੰਪਿਊਟਰ ਦੇ ਉੱਤੇ ਠਾਂ ਕਰਦੇ ਨਕਸ਼ੇ ਮਿਲਣਗੇ ਹੁਣ 2 ਸਾਲਾਂ ਬਾਅਦ ਜਦੋਂ ਲੋਕ ਸਭਾ ਆ ਗਈ ਹੁਣ ਕਹਿੰਦੇ ਤੁਹਾਡੇ ਘਰੇ ਭੇਜੂ ਬੰਦਾ ਉਹ ਘਰੇ ਭੇਜੇਗਾ ਕਿੱਥੋਂ ਡੀਸੀ ਆਫਿਸ ਦਾ ਘਰੇ ਬੈਠਾ ਹੈ ਉਹ ਤਾਂ ਕਹਿੰਦੇ ਸਾਡਾ ਪਲੈਨਿੰਗ ਕਮਿਸ਼ਨ ਦਾ ਉਹਦੇ ਮਾਸਟਰ ਘਰੇ ਬੈਠੇ ਆ ਪੀਆਰਟੀਸੀ ਘਰੇ ਬੈਠੀ ਐ ਹਾਂਜੀ ਜਿਹੜੇ EMPLOYEE ਤੈਨੂੰ ਦੇਖ ਕੇ ਜਜਾਕਾਰ ਕਰਦੇ ਹੁੰਦੇ ਸੀ ਤੈਨੂੰ ਗਾਲਾਂ ਕੱਢਦੇ ਬਣ ਬਣ ਪੱਖੀਆਂ ਸੈਕਟਰੀਅਟ ਦੇ ਉੱਤੇ ਖੜੇ ਹੋ ਕੇ ਪੀਐਸਪੀਸੀਐਲ ਕੰਗਲੀ ਕਰਤੀ 17000 ਕਰੋੜ ਦਾ ਕਰਜ਼ਾ 27000 ਕਰੋੜ ਅਸੀਂ ਤਾਂ ਕਹਿੰਦਾ ਰੈਲੀ ਨਹੀਂ ਹੋਣ ਦੇਾਂਗੇ ਤੇ ਮੇਰਾ ਫੋਨ ਦੇ ਯਾਰ ਜਰਾ ਮੇਰਾ ਫੋਨ ਲੈ ਨਾ ਨਾ ਲੈ ਆ ਲੈ ਆ ਫੋਨ ਲੈ ਅੱਜ ਮੈਂ ਤੈਨੂੰ ਦਿਹਾਉਣੀ ਐ ਫੜ ਜਾ ਇੱਕ ਮਿੰਟ ਇੱਕ ਮਿੰਟ ਮੇਤਰਾ ਬੇਟਾ ਇੱਕ ਮਿੰਟ ਮੇਰੀ ਗੱਲ ਸੁਣ ਫੋਨ ਲਿਆ ਮੇਰਾ ਯਾਰ ਮੈਂ ਦਿਖਾਉਣਾ ਤੁਹਾਨੂੰ ਪੰਜਾਬ ਦੇ ਲੋਕ ਇਹਨਾਂ ਬਾਰੇ ਕੀ ਗੱਲਾਂ ਕਰਦੇ ਆ ਇਹ ਝੂਠ ਦੀ ਮਾਰਕੀਟਿੰਗ ਕਰਕੇ ਝੂਠ ਨੂੰ ਵੇਚ ਕੇ ਝੂਠ ਨੂੰ ਅਖਬਾਰਾਂ ਚ ਲਾ ਕੇ ਰੋਜ਼ ਲੋਕਾਂ ਦੇ ਪੈਸਿਆਂ ਦੇ ਨਾਲ 6-6 ਲੱਖ ਪ੍ਰਤੀ ਘੰਟੇ ਵਾਲੇ ਹਵਾਈ ਜਹਾਜ਼ ਚ ਜਾ ਕੇ ਜਵਾਬ ਨਹੀਂ ਦਿੰਦੇ ਲੋਕਾਂ ਨੂੰ ਇਹ ਕਹਿੰਦਾ ਹੁੰਦਾ ਜੀ 2 ਘੰਟੇ ਲੱਗਦੇ ਆ ਪੰਜਾਬ ਇਧਰੋਂ ਉਧਰ ਜਾਣ ਨੂੰ ਹੈਲੀਕਾਪਟਰ ਦੀ ਕੀ ਲੋੜ ਹੈ ਹੁਣ ਤੂੰ ਪੰਜ ਸਟੇਟ ਗਾ ਤੇ ਮਿੱਤਰ ਪਿਆਰੇ ਰੋਜ਼ ਰੋਜ ਤੂੰ ਉੱਥੇ ਜਾ ਕੇ ਤਿੰਨ ਤਿੰਨ ਘੰਟੇ ਸਪੀਚਾਂ ਦਿੰਦਾ ਸੀ ਖੋਦਿਆ ਪਹਾੜ ਨਿਕਲੀ ਚੂਹੀ ਅੱਧਾ ਪਰਸੈਂਟ ਵੋਟ ਨਹੀਂ ਪਈ ਤੈਨੂੰ ਹਾਰ ਗਿਆ ਓਏ ਜਿਵੇਂ ਤੇਰੀਆਂ ਜਵਾਨਤਾ ਜਦ ਤੂੰ ਨਾ ਹਾਰ ਗਿਆ ਓਏ ਉਦੋਂ ਕਹਿੰਦਾ ਹੁੰਦਾ ਆਹ ਹਾਰ ਗਿਆ ਉਹ ਹਾਰ ਗਿਆ ਤੂੰ ਹਾਰ ਗਿਆ ਦੋ ਸਾਲ ਸਰਕਾਰ ਨੂੰ ਹੋਇਆ ਬੜਾ ਵਿਰੋਧ ਵੇਖਣ ਨੂੰ ਮੈਨੂੰ ਮੈਂ ਕਿਹਾ ਵਿਰੋਧ ਲੱਭਣਾ ਨਹੀਂ ਇਹ ਸਰਦਾਰ ਬਾਦਲ ਨੂੰ ਇਹੀ ਕਿਹਾ ਕਿ ਨਾਮ ਰਚ ਲੋ ਗੁਰੂਆਂ ਦਾ ਫਲਸਫਾ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਹੈ ਉਹ ਰਚ ਲੋ ਭਾਈ ਅੱਜ 18 ਕਰੋੜ ਵਾਦੀ ਹੁੰਦੀ ਮਹਾਰਾਜਾ ਨਜੀਤ ਸਿੰਘ ਦੇ ਰਾਜ ਦੀ 18 ਤੋਂ 20 ਕਰੋੜ ਸਮਝਿਆ ਨਹੀਂ ਨੌ ਰਾਜ ਬਣ ਗਏ ਉਹਦੇ ਚੋਂ 45% ਮੁਸਲਮਾਨ 20% ਹਿੰਦੂ ਹਾਂਜੀ ਤੇ 10 11% ਸਿੱਖ ਤੇ ਸਰਬੱਤ ਦੇ ਭਲੇ ਗੁਰੂ ਦੇ ਫਲਸਫੇ ਦੇ ਉੱਤੇ ਉਹ ਰਾਜ ਐਨੇ ਸਾਲ ਚੱਲਿਆ ਲੋਹੇ ਚਬਾਤੇ ਲੋਹੇ ਦੇ ਚਣੇ ਚਬਾਤੇ ਵਿਰੋਧੀਆਂ ਨੂੰ ਗੋਰੇ ਕਦੇ ਸਤਲੁਜ ਦੀ ਟੱਪੇ ਹੈ ਕਿਉਂ ਇੱਕ ਬੰਦੇ ਨੂੰ ਫਾਹ ਨਹੀਂ ਲੱਗਿਆ ਗਰੀਬ ਗੁਰਬੇ ਗਾਉ ਗਰੀਬ ਦੀ ਰੱਖਿਆ ਕੀਤੀ ਹੈ ਪੰਡਾ ਚੱਕੀਆਂ ਗਰੀਬਾਂ ਦੀ ਜਾਓ ਅੰਮ੍ਰਿਤਸਰ ਚ ਕਿਸੇ ਸੁਣੋ ਹਰੀ ਸਿੰਘ ਨਲਵਾ afghanistan ਤੇ ਅੱਜ ਤੱਕ ਕਿਸੇ ਨੇ ਕਬਜ਼ਾ ਨਹੀਂ ਕੀਤਾ ਪੂਰੀ ਵਰਲਡ ਚ ਅਮਰੀਕਾ ਵੀ ਰਹਿ ਗਿਆ ਉਹ ਕਰਕੇ ਆ ਬਾਨੋਂ ਦਾ ਕਿੱਸਾ ਸੁਣੋ ਲੋਕ کردار ਵਾਲੇ ਸੀ ਇਹ ਉਹ ਕਹਿੰਦਾ ਤੇਰਾ ਤੇਰਾ ਹੈ ਕਹਿੰਦਾ ਮੇਰਾ ਉਹ ਕਹਿੰਦਾ ਸਰਬੱਤਾ ਦਾ ਭਲਾ ਇਹ ਕਹਿੰਦਾ ਪਹਿਲਾਂ ਮੇਰੇ ਘਰ ਦਾ ਭਲਾ ਪੰਜਾਬ ਕਿਵੇਂ ਖੜਾ ਹੋਜੂ ਰਣਨੀਤੀ ਕੀ ਹੈ 2024 ਦੇ ਇਲੈਕਸ਼ਨ ਲਈ ਕੋਈ ਰਣਨੀਤੀ ਨਹੀਂ ਇੱਕੋ ਰਣਨੀਤੀ ਹੈ ਗੁਰੂ ਦੇ ਫਲਸਫੇ ਦਾ ਪ੍ਰਚਾਰ ਗੁਰੂ ਦਾ ਨੌਕਰ ਗੁਰੂ ਦਾ ਕੁਕਰ ਗੁਰੂ ਦਾ ਮਰਜੀਵੜਾ ਸਮਝਿਆ ਨਹੀਂ ਸਾਰੇ ਪੰਜਾਬ ਚ ਫਿਰੂੰ ਲੋਕਾਂ ਚ ਅਲਖ ਜਗਾਉਂ ਇਹਨਾਂ ਮੁਖੌਟੇ ਬਾਜ਼ ਲੋਕਾਂ ਦਾ ਰਾਜ ਫਾਸ਼ ਕਰੂੰ ਹੁਣ ਜਿਹੜਾ ਦੇਖਿਓ ਜਰਾ ਆਹ ਦੇਖੋ ਵੀਆਈਪੀ ਕਲਚਰ ਅਸੀਂ ਬੰਦ ਕਰ ਦਿਆਂਗੇ ਕੀ ਕਰਦੇ ਜੀ ਵੀਆਈਪੀ ਕਲਚਰ ਬੰਦ ਕਰ ਦਿਆਂਗੇ ਲਓ ਦੇਖੋ ਤੁਹਾਨੂੰ ਕਹਨਾ ਦਹਾਨਾ ਮੈਂ ਵੀਆਈਪੀ ਕਲਚਰ ਬੰਦ ਮੈਂ ਹੁਣ ਦਿਖਾਣਾ ਤੁਹਾਨੂੰ ਲਓ ਜੀ ਆ ਦੇਖੋ ਹੁਣ ਇਹਨੂੰ ਨੋਟ ਕਰਿਓ ਇਹ ਕੀ ਕੀ ਚੱਲ ਰਿਹਾ ਹੈ ਇਹ ਪਤਾ ਨਹੀਂ ਮਾਤਾ ਜੀ ਨੇ ਪਤਾ ਨਹੀਂ ਸਾਡੀ ਪਰਜਾਈ ਹੈ ਮਾਂ ਵਰਗੀ ਠੀਕ ਹੈ ਨਹੀਂ ਇਹ ਦੇਖੋ ਜਰਾ ਇਹ ਦੇਖੋ ਜਰਾ ਜਰਾ ਇੱਕ ਮਿੰਟ ਇਹ ਕਿਸੇ ਆਮ ਬੰਦੇ ਨੇ ਬਣਾਈ ਆ ਆਮ ਆਦਮੀ ਪਾਰਟੀ ਦੀ ਸਰਦਾਰ ਵੀਆਈਪੀ ਕਲਚਰ ਦੇਖੋ ਜੀ ਇੱਕ ਮਿੰਟ ਦੇਖ ਦੇਖ ਸਾਈਡ ਤੇ ਦੇਖੋ ਕਿਆ ਇਹ ਇੱਕ ਕਾਫਲੇਾਂ ਦਾ ਪਹਿਲਾਂ ਵੀ ਰਾਜਨੀਤੀ ਹੁੰਦੀ ਰਹੀ ਆ ਦੇਖ ਇਹ ਕੀ ਕਹਿੰਦੇ ਸੀ ਕਹਿੰਦੇ ਦੋ ਯਾਰ ਦੱਬਣ ਨੂੰ ਕੋਈ ਉਰਾਲੀ ਨਹੀਂ ਚਾਰ ਬੰਦੇ ਚਾਹੀਦੇ 1200 ਨੇ ਸਕੂਲ ਚ ਛੁੱਟੀ ਹੋ ਜਾਂਦੀ ਸੁਣ ਹੋਰ ਕੀ ਕਰ ਖੋਲ ਹੁਣ ਅੱਧੀ ਪਰਸੈਂਟ ਨੋਟਾਂ ਤੋਂ ਘੱਟ ਵੋਟਾਂ ਨੇ ਤੁਸੀਂ ਲੋਕ ਸਭਾ ਚ ਇੱਕ ਬੰਦਾ ਥੋੜਾ ਉਹ ਮਾਨ ਸਾਹਿਬ ਹਰ ਗਿਆ ਓਏ ਇੱਕ ਬੰਦਾ ਥੋਟਾ ਲੋਕ ਸਭਾ ਚ ਪਹਿਲੀ ਵਾਰ ਦੇਖੀ ਗੱਲਾਂ ਦੇ ਕੜਾ ਨਾ ਵਰਤਾ ਥੋਕਤੇ ਹਿੰਦੁਸਤਾਨ ਵਾਲਿਆਂ ਨੇ ਹੁਣ ਪੰਜਾਬ ਠੋਕੂ